YouTube channel Mister Saroye Fitness ਦੇ ਵਿੱਚ ਜੀ, ਹਨਾ। ਸੋ ਅੱਜ ਹੈਗਾ ਸੰਡੇ, ਜਿਵੇਂ ਆਪਾਂ ਕਿਹਾ ਸੀ ਵੀ ਆਪਾਂ ਸੰਡੇ ਨੂੰ ਆਪਾਂ ਲਾਈਵ ਆਵਾਂਗੇ ਤੇ ਆਪਾਂ ਲਾਈਵ ਆਵਾਂਗੇ, ਆ ਗਏ ਆ। ਤੇ ਕੁਛ ਆਪਾਂ ਥੋੜ੍ਹੀ ਦੇਰ ਆਪਾਂ ਲੇਟ ਹੋ ਗਏ। ਵੈਸੇ ਆਪਾਂ ਅੱਠ ਕੁ ਵਜੇ ਆਪਾਂ ਆਉਣਾ ਸੀਗਾ ਲਾਈਵ ਤੇ ਨੌ ਵੱਜ ਗਏ ਹਨਾ। ਸੋ ਕੁਛ ਮੇਰੇ ਆਪਣੇ ਪਰਸਨਲ ਜ਼ਰੂਰੀ ਕੰਮ ਸੀਗੇ, ਜਿਹਦੇ ਕਰਕੇ ਆਪਾਂ ਲਾਈਵ ਆਉਣ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ ਹਾਂ। ਸੋ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਸੋਰੀ ਫੀਲ ਕਰਦੇ ਹਾਂ ਜੀ, ਹੈ ਨਾ। ਸੋ ਅਗਲੇ ਸੰਡੇ ਨੂੰ ਆਪਾਂ ਕੋਸ਼ਿਸ਼ ਕਰਾਂਗੇ ਰਾਈਟ ਆਪਾਂ ਅੱਠ ਵਜੇ ਜਿਹੜਾ ਆਪਾਂ ਉਹ ਲਾਈਵ ਆ ਜਾਈਏ ਜੀ, ਹੈ ਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਅੱਜ ਔਨਲਾਈਨ ਬੈਠਾ ਇਸ ਟਾਈਮ, ਹੈ ਨਾ, ਅਤੇ FITNESS ਨੂੰ ਲੈ ਕੇ ਕਿਸੇ ਦਾ ਵੀ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਉਹ ਮੇਰੇ ਨਾਲ ਜੁੜ ਸਕਦਾ ਅਤੇ ਮੇਰੇ ਕੋਲੋਂ ਆਪਣਾ ਸਵਾਲ ਆ FITNESS ਨੂੰ ਲੈ ਕੇ, ਹੈ ਨਾ, ਭਾਰ ਘਟਾਉਣ ਨੂੰ ਲੈ ਕੇ, ਡਾਈਟ ਨੂੰ ਲੈ ਕੇ, Workout ਨੂੰ ਲੈ ਕੇ, ਹੋਮ Workout ਨੂੰ ਲੈ ਕੇ, ਰੈਮਡੀ ਨੂੰ ਲੈ ਕੇ, ਤਾਂ ਉਹ ਮੇਰੇ ਤੋਂ ਪੁੱਛ ਸਕਦੇ ਜੀ, ਹੈ ਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਭਰਾ ਔਨਲਾਈਨ ਬੈਠਾ ਤਾਂ ਪਲੀਜ਼ ਮੇਰੀ ਆਵਾਜ਼ ਦੱਸੋ ਕਿ ਜਿਹੜੀ ਕਲੀਅਰ ਤੁਹਾਨੂੰ ਸੁਣਾਈ ਦੇ ਰਹੀ ਹੈ ਜੀ। ਅਤੇ ਫਿਰ ਆਪਾਂ ਜਿਹੜਾ ਜੀ ਆਪਣਾ ਲਾਈਵ ਦਾ ਜਿਹੜਾ ਆਪਾਂ ਨਾ ਆਪਾਂ ਸ਼ੁਰੂ ਕਰਦੇ ਹਾਂ ਸੈਸ਼ਨ, ਅਤੇ ਆਪਾਂ ਤਕਰੀਬਨ ਆਪਾਂ ਦਸ ਕੁ ਮਿੰਟ ਜਿਹੜਾ ਜੀ ਆਪਾਂ ਲਾਈਵ ਆਵਾਂਗੇ। ਅਤੇ ਬੰਸੀਵੀਰ ਸਿੰਘ ਸੋਹਰਾ ਹਾਏ, ਹਾਂਜੀ, yes, thank you brother, thank you ਜੀ। ਅਤੇ ਆਪਾਂ ਹੁਣ ਆਪਾਂ ਪਹਿਲਾਂ ਨਾ ਆਪਾਂ ਗੱਲ ਕਰਾਂਗੇ ਦੋ ਤਿੰਨ ਸਵਾਲਾਂ ਦੇ ਉੱਤੇ, ਕਿਉਂਕਿ ਤੁਹਾਡੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਬਹੁਤ ਸਾਰੇ ਸਵਾਲ ਹੁੰਦੇ ਨੇ ਇੱਕੋ ਟੋਪਿਕ ਦੇ ਉੱਤੇ ਬਾਰ-ਬਾਰ, ਮਤਲਬ ਵੀ ਸਵਾਲ ਹੁੰਦੇ ਨੇ ਨਾ, ਕਿਉਂਕਿ ਮੈਂ ਕਿੰਨੀ ਵਾਰੀ ਟੋਪਿਕ ਜਿਹੜਾ ਮੈਂ ਕਲੀਅਰ ਕਰ ਚੁੱਕਿਆ ਵਾਂ। ਤੁਸੀਂ ਪੁੱਛਦੇ ਹੋ ਕਿ ਵੀਰ ਜੀ ਜਿਹੜੀ ਤੁਸੀਂ ਰੈਮਡੀਆਂ ਵਗੈਰਾ ਦੱਸਦੇ ਹੋ, ਹੈ ਨਾ, ਭਾਰ ਘਟਾਉਣ ਲਈ, ਅਸੀਂ ਜੇ ਸਵੇਰੇ ਖਾਲੀ ਪੇਟ ਪੀਏ ਜਾਂ ਫਿਰ ਖਾਣਾ ਖਾਣ ਤੋਂ ਬਾਅਦ ਪੀਏ, ਵੀ ਉਹ ਗਰਮੀ ਤਾਂ ਨਹੀਂ ਕਰਨਗੀਆਂ? ਕਹਿੰਦੇ ਕਿਉਂਕਿ ਗਰਮੀ ਆ ਜਿਹੜੀ ਉਹ ਬਹੁਤ ਜ਼ਿਆਦਾ ਵਾ, ਵੀ ਉਹ ਗਰਮੀ ਤਾਂ ਨਹੀਂ ਕਰਨਗੀਆਂ? ਦੇਖੋ, ਜੇ ਤੁਸੀਂ ਅੱਧਾ ਚਮਚ ਤੁਸੀਂ ਖਾ ਲੈਂਦੇ ਹੋ, ਉਹਦੇ ਨਾਲ ਗਰਮੀ ਨਹੀਂ ਹੋਊਗੀ, ਹੈ ਨਾ। ਅੱਧੇ ਚਮਚ ਨਾਲ ਫਰਕ ਹੈ ਜਿਹੜਾ ਉਹ ਤੁਹਾਨੂੰ ਕੋਈ ਨਹੀਂ ਕਹਿੰਦਾ ਹੈਗਾ। ਅੱਧੇ ਚਮਚ ਦਾ ਜੇ ਤੁਸੀਂ ਜ਼ਿਆਦਾ ਲਓਗੇ, ਦਿਨ ਦੇ ਵਿੱਚ ਦੋ ਵਾਰ ਲਓਗੇ, ਤਿੰਨ ਵਾਰ ਲਓਗੇ, ਫਿਰ ਤੁਹਾਨੂੰ ਜਿਹੜਾ ਉਹ ਨੁਕਸਾਨ ਕਰੇਗਾ। ਸੋ ਤੁਸੀਂ ਅੱਧਾ ਚਮਚ ਲੈਣਾ, ਅੱਧੇ ਚਮਚ ਤੋਂ ਤੁਸੀਂ ਜ਼ਿਆਦਾ ਨਹੀਂ ਲੈਣਾ ਹੈਗਾ, ਉਹਦੇ ਨਾਲ ਤੁਹਾਨੂੰ ਬੈਨੀਫਿਟ ਹੈ ਜਿਹੜਾ ਉਹ ਮਿਲੂਗਾ, ਠੀਕ ਹੈ ਜੀ। ਅਤੇ ਬਸ ਇੱਕ ਚੀਜ਼ ਦੀ ਕੋਸ਼ਿਸ਼ ਕਰਨੀ ਆ ਵੀ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਜਿਹੜਾ ਪਾਣੀ ਆ ਤੁਸੀਂ ਉਹ ਪੀਣਾ ਹੀ ਪੀਣਾ ਵਾ, ਚਾਹੇ ਕੁਛ ਵੀ ਹੋ ਜਾਏ, ਹੈ ਨਾ। ਹੌਲੀ ਹੌਲੀ ਪਾਣੀ ਪੀ ਜਾਇਆ ਕਰੋ, ਅੱਧਾ ਅੱਧਾ ਗਲਾਸ ਕਰਕੇ, ਇੱਕੋ ਦਮ ਤੁਸੀਂ ਤਿੰਨ ਚਾਰ ਲੀਟਰ ਪਾਣੀ ਨਹੀਂ ਪੀਣਾ ਹੈਗਾ। ਅਤੇ ਹੌਲੀ ਹੌਲੀ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਤੁਸੀਂ ਉਹ ਕਰਕੇ ਤੁਸੀਂ ਦਿਨ ਦੇ ਵਿੱਚ ਪੀਂਦੇ ਰਹਿਣਾ ਵਾ, ਠੀਕ ਹੈ ਜੀ। ਅਤੇ ਇੱਕ ਪਿੱਛੇ ਜਿਹੇ ਮੈਂ ਰੈਮਡੀ ਪਾਈ ਸੀਗੀ ਨਿੰਬੂ ਪਾਣੀ ਬਾਰੇ, ਹੈ ਨਾ। ਨਿੰਬੂ ਪਾਣੀ ਪਾਉਣਾ, ਉਹਦੇ ਵਿੱਚ ਖੀਰੇ ਵਗੈਰਾ ਪਾ ਕੇ ਤੁਸੀਂ ਰੱਖ ਸਕਦੇ ਹੋ, ਉਹ ਪਾਣੀ ਨੂੰ ਬਣਾ ਕੇ ਤੁਸੀਂ ਪੀ ਸਕਦੇ ਹੋ। ਉਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਘੱਟ ਜੂਗਾ, ਕਿਉਂਕਿ ਜਿਹੜਾ ਉਹ ਤਰੀਕਾ ਨਾ, ਜਿਹੜੀ ਉਹ ਰੈਮਡੀ ਹੈ ਚਾਹੇ ਉਹ ਡਰਿੰਕ ਆ, ਉਹਦੇ ਨਾਲ ਦੇਖੋ ਤੁਹਾਡਾ ਭਾਰ ਤਾਂ ਘਟੂਗਾ ਘਟੂਗਾ, ਇਹ ਤੁਹਾਡੀ ਬੋਡੀ ਨੂੰ ਵਾਸ਼ ਕਰ ਦੇਗਾ। ਉਹ ਹੈਗੀ ਡੀਟੋਕਸ ਡਰਿੰਕ ਆ। ਡੀਟੋਕਸ ਡਰਿੰਕ ਆਪਾਂ ਉਹਨੂੰ ਕਹਿ ਦਿੰਦੇ ਹਾਂ ਜਿਹੜੀ ਤੁਹਾਡੀ ਬੋਡੀ ਦੇ ਵਿੱਚੋਂ ਮਤਲਬ ਫੈਟੀ ਐਸਿਡ ਜਿਹੜੇ ਉਹਨੂੰ ਬਾਹਰ ਕੱਢਦੀ ਆ, ਠੀਕ ਹੈ ਜੀ। ਫੈਟੀ ਐਸਿਡ ਤੁਹਾਡੇ ਬਾਹਰ ਕੱਢੇ ਜਾਂ ਫਿਰ ਤੁਹਾਡੀ ਬੋਡੀ ਦੇ ਵਿੱਚ ਜਿੰਨਾ ਵੀ ਗੰਦ ਮੰਦ ਜੰਮਿਆ ਹੋਇਆ ਵਾ, ਹਾਂ, ਜਾਂ ਤੁਹਾਡੇ ਮੈਟਾਬੋਲਿਜ਼ਮ ਸਲੋ ਹੋਇਆ ਹੋਵੇ, ਉਹਨੂੰ ਉਹ ਫਾਸਟ ਕਰਦੀ ਆ, ਜਿਹਦੇ ਨਾਲ ਕੀ ਕਿ ਤੁਹਾਡਾ ਜਿਹੜਾ weight ਆ ਉਹ ਘਟਣਾ ਸ਼ੁਰੂ ਹੋ ਜਾਂਦਾ ਜੀ। ਠੀਕ ਹੈ ਜੀ। ਸੋ ਬਾਕੀ ਜਿਹੜੀ ਡਾਈਟ ਆ, ਡਾਈਟ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਹੋਇਆ, ਡਾਈਟ ਦੇ ਉੱਤੇ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਉਹ ਬਣਾ ਕੇ ਪਾਈਆਂ ਹੋਈਆਂ ਨੇ ਨਾ। ਖਾਸ ਕਰਕੇ ਥਾਇਰਾਇਡ ਵਾਲੇ ਮੈਨੂੰ ਪੁੱਛਦੇ ਆ, ਕਹਿੰਦੇ ਵੀਰ ਜੀ ਅਸੀਂ ਕਿਹੜੀ ਡਾਈਟ ਲਈਏ, ਜਿਨ੍ਹਾਂ ਨੂੰ ਥਾਇਰਾਇਡ ਵਗੈਰਾ ਹੋਇਆ ਪਿਆ ਵਾ, ਹਨਾ। ਤੇ ਦੇਖੋ, ਜਿਨ੍ਹਾਂ ਨੂੰ ਥਾਇਰਾਇਡ ਹੋਇਆ ਪਿਆ ਵਾ, ਉਹਦੇ ਤੇ ਮੈਂ ਡਾਈਟ ਪਲਾਨ ਥਾਇਰਾਇਡ ਦਾ ਸਪੈਸ਼ਲ ਬਣਾ ਕੇ ਮੈਂ ਪਾਇਆ ਹੋਇਆ ਵਾ। ਸੋ ਥਾਇਰਾਇਡ ਵਾਲੇ ਉਹ ਡਾਈਟ ਪਲਾਨ ਨੂੰ ਫੋਲੋ ਕਰ ਸਕਦੇ ਆ। ਪੀ ਸੀ ਓ ਡੀ ਜਾਂ ਫਿਰ ਪੀ ਸੀ ਓ ਐਸ ਦੀ ਪ੍ਰੋਬਲਮ ਆ ਜਿਹੜੀ ਮੇਰੀ ਭੈਣਾਂ ਨੂੰ, ਉਹ ਵੀ ਡਾਈਟ ਪਲਾਨ ਨੂੰ ਫੋਲੋ ਕਰ ਸਕਦੇ ਨੇ। ਪੀ ਸੀ ਓ ਡੀ ਅਤੇ ਪੀ ਸੀ ਓ ਐਸ ਦਾ ਜਿਹੜਾ ਡਾਈਟ ਪਲਾਨ ਆ, ਉਹ ਵੀ ਮੈਂ ਵੀਡੀਓ ਬਣਾ ਕੇ ਮੈਂ ਅਪਲੋਡ ਕੀਤੀ ਹੋਈ ਹੈ ਜੀ। ਸਰਬਜੀਤ ਕੌਰ ਜੀ, ਹਾਈ। ਹਾਂਜੀ ਸਰਬਜੀਤ ਜੀ, ਠੀਕ ਹੈ ਜੀ। ਸੋ ਜਾਣੀ ਕਿ ਹਰ ਇੱਕ ਟੋਪਿਕ ਦੇ ਉੱਤੇ ਮੈਂ ਵੀਡੀਓ ਜਿਹੜੀ ਮੈਂ ਬਣਾ ਕੇ ਮੈਂ ਅਪਲੋਡ ਕੀਤੀ ਹੋਈ ਆ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਕਹਿੰਦਾ ਵੀ ਕਿ ਵੀਰ ਜੀ ਤੁਸੀਂ ਇਹ ਟੋਪਿਕ ਨੂੰ ਮਤਲਬ ਵੀ ਕਵਰ ਕਰੋ ਵੀ FITNESS ਦੇ ਰਿਗਾਰਡਿੰਗ, ਹੈ ਨਾ, ਅਤੇ ਉਹੀ ਆਪਾਂ ਟੋਪਿਕ ਦੀ ਮੈਂ ਕੋਸ਼ਿਸ਼ ਕਰੂੰਗਾ ਵੀ ਛੇਤੀ ਤੋਂ ਛੇਤੀ ਮੈਂ ਉਹ ਟੋਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂ, ਹੈ ਨਾ। ਅਤੇ ਤੁਸੀਂ ਮੈਨੂੰ ਟੋਪਿਕ ਹੈ ਜਿਹੜਾ ਤੁਸੀਂ ਮੈਨੂੰ ਸੁਜੈਸਟ ਵੀ ਕਰ ਸਕਦੇ ਹੋ, ਦੱਸ ਵੀ ਸਕਦੇ ਹੋ ਤੁਸੀਂ ਮੈਨੂੰ, ਹੈ ਨਾ, ਅਤੇ ਮੈਂ ਉਹ ਕੋਸ਼ਿਸ਼ ਕਰੂੰਗਾ ਵੀ ਉਸ ਟੋਪਿਕ ਦੇ ਉੱਤੇ ਮੈਂ ਵੀਡੀਓ ਜਿਹੜੀ ਉਹ ਤੁਹਾਡੇ ਵਾਸਤੇ ਲੈ ਕੇ ਆਵਾਂ, ਹੈ ਨਾ। ਵੈਸੇ ਤਾਂ ਮੈਂ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਉਹ ਪਾਈਆਂ ਹੀ ਹੋਈਆਂ ਨੇ, ਹੈ ਨਾ, ਡਾਈਟ ਨੂੰ ਲੈ ਕੇ, Workout ਨੂੰ ਲੈ ਕੇ, ਰੈਮਡੀਆਂ ਨੂੰ ਲੈ ਕੇ, ਸਾਰੇ ਮੈਂ ਜਿਹੜੇ ਟੋਪਿਕ ਆ ਕਵਰ ਕੀਤੇ ਹੋਏ ਆ, ਹੈ ਨਾ। ਪਰ ਫਿਰ ਵੀ ਕੋਈ ਵੀ ਟੋਪਿਕ ਹੈ ਜਿਹੜਾ ਉਹ ਰਹਿ ਜਾਂਦਾ ਜੀ, ਤੁਸੀਂ ਮੈਨੂੰ ਪੁੱਛ ਸਕਦੇ ਹੋ, ਹੈ ਨਾ। ਅਮਨ ਕੌਰ ਜੀ, ਹੈਲੋ ਬ੍ਰਦਰ। ਹਾਂਜੀ ਅਮਨ ਜੀ। ਸੋ ਅਗਰ ਤੁਹਾਡਾ ਕੋਈ ਵੀ FITNESS ਨੂੰ ਲੈ ਕੇ ਕੋਈ ਸਵਾਲ ਹੁੰਦਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਹੁਣ ਜਿੰਨੇ ਵੀ ਤੁਹਾਡੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਇਆ ਕਰਨਗੇ ਨਾ ਵੀਡੀਓ ਦੇ ਥੱਲੇ, ਤੇ ਮੈਂ ਮੈਂ ਕੋਸ਼ਿਸ਼ ਕਰਿਆ ਕਰੂੰਗਾ ਆਪਾਂ ਸੰਡੇ ਨੂੰ ਨਾ, ਹਰ ਸੰਡੇ ਨੂੰ ਆਪਾਂ ਲਾਈਵ ਆਇਆ ਕਰਾਂਗੇ ਸ ਅੱਠ ਕੁ ਵਜੇ, ਅਤੇ ਜਿੰਨੇ ਵੀ ਤੁਹਾਡੇ ਕਮੈਂਟ ਹੋਇਆ ਕਰਨਗੇ ਉਹਨਾਂ ਦੇ ਸਵਾਲ ਆ ਜਿਹੜੇ ਮੈਂ ਸੰਡੇ ਨੂੰ ਅੱਠ ਵਜੇ ਆ ਕੇ ਮੈਂ ਉਹਦੇ ਵਿੱਚ ਦਿਆ ਕਰਾਂਗਾ, ਅਤੇ ਜਿਹਦੇ ਨਾਲ ਕੀ ਕਿ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਇੱਕ ਤਾਂ ਤੁਸੀਂ ਮੇਰੇ ਨਾਲ ਫੇਸ ਟੂ ਫੇਸ ਤੁਸੀਂ ਗੱਲ ਵੀ ਕਰ ਲਓਗੇ, ਜੋ ਡਾਊਟ ਹੋਊਗਾ ਤੁਹਾਡਾ ਤੁਸੀਂ ਮੇਰੇ ਨਾਲ ਕਲੀਅਰ ਵੀ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਮੇਰੀ ਵੀਡੀਓ ਥੱਲੇ, ਉਹਦੇ 'ਚ ਕੀ ਦਿੱਕਤ ਹੁੰਦੀ, ਮੈਂ ਕਮੈਂਟ ਦਾ ਜਵਾਬ ਰਿਪਲਾਈ ਤਾਂ ਮੈਂ ਜ਼ਰੂਰ ਦਿੰਦਾ ਵਾਂ, ਕਈ ਵਾਰੀ ਇਹ ਹੋ ਜਾਂਦਾ ਵੀ ਲੇਟ ਹੋ ਜਾਂਦਾ ਵਾ, ਤੁਹਾਨੂੰ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਇਹਦਾ ਕੀ ਰਿਪਲਾਈ ਦਿੱਤਾ ਵਾ, ਹੈ ਨਾ ਮੈਂ। ਸੋ ਇਸ ਕਰਕੇ ਜਦੋਂ ਮੈਂ ਲਾਈਵ ਆਊਂਗਾ, ਤੁਸੀਂ ਆਪਣਾ ਸਵਾਲ ਮੇਰੇ ਕੋਲੋਂ ਪੁੱਛੋਗੇ ਤਾਂ ਉਹਦਾ ਮੈਂ ਫੇਸ ਟੂ ਫੇਸ ਜਾਣੀ ਕਿ ਬਾਏ ਹੈਂਡ ਹੀ ਸਮਝ ਕੇ ਦੇਖੋ ਇੱਕ ਹਿਸਾਬ ਦਾ, ਅਤੇ ਉਹਦਾ ਮੈਂ ਤੁਹਾਨੂੰ ਮੈਂ ਜਵਾਬ ਆ ਜਿਹੜਾ ਮੈਂ ਉਹ ਦੇ ਦਾਂਗਾ, ਹੈ ਨਾ। ਤੁਸੀਂ ਮੇਰੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਹੈ ਨਾ। ਅਤੇ ਬਾਕੀ ਜੇ ਤੁਸੀਂ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਪਰਸਨਲ ਡਾਈਟ ਪਲਾਨ ਜੇ ਬਣਵਾਉਣਾ ਚਾਹੁੰਦਾ ਮੇਰੇ ਕੋਲੋਂ weight ਘਟਾਉਣ ਨੂੰ ਲੈ ਕੇ, ਤਾਂ ਉਹ ਮਤਲਬ ਵੀ ਮੈਂ ਨੰਬਰ ਸ਼ੇਅਰ ਕੀਤਾ ਹੋਇਆ ਵਾ ਆਪਣੀ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ, ਤੁਸੀਂ ਉੱਥੋਂ ਜਾ ਕੇ ਨੰਬਰ ਲੈ ਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਮੇਰੇ ਕੋਲੋਂ ਆਪਣਾ ਡਾਈਟ ਪਲਾਨ ਜਿਹੜਾ ਪਰਸਨਲ ਤੁਸੀਂ ਬਣਵਾ ਸਕਦੇ ਹੋ, ਹੈ ਨਾ। ਅਤੇ ਕਈ ਜਿਹੜੇ ਮੇਰੇ ਕੋਲੋਂ ਪਰਸਨਲ ਡਾਈਟ ਪਲਾਨ ਵਗੈਰਾ ਬਣਾਉਂਦੇ ਨੇ, ਉਹ ਪੁੱਛ ਰਹੇ ਕਿ ਵੀਰ ਜੀ ਮਹੀਨੇ 'ਚ ਕਿੰਨਾ weight ਜਿਹੜਾ ਘੱਟ ਜਾਏਗਾ ਜਾਂ ਨਹੀਂ। ਦੇਖੋ, ਇਹਦੇ 'ਚ ਕੋਈ ਯਾਰ ਤੁੱਕ ਨਹੀਂ ਹੈਗੀ, ਮੈਂ ਤੁਹਾਨੂੰ ਐਵੇਂ ਝੂਠ ਬੋਲੀ ਜਾਵਾਂ ਵੀ ਜਿਹੜਾ weight ਆ ਤੁਹਾਡਾ ਪੰਜ ਕਿੱਲੋ ਘੱਟ ਜਾਏਗਾ ਮਹੀਨੇ 'ਚ, ਸੱਤ ਕਿੱਲੋ ਘੱਟ ਜਾਏਗਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹਰ ਇੱਕ ਇਨਸਾਨ ਦੀ ਬੋਡੀ ਹੈ ਜਿਹੜੀ ਉਹ ਡਿਫਰੈਂਟ ਡਿਫਰੈਂਟ ਹੁੰਦੀ ਆ, ਹੈ ਨਾ।
ਸੋ ਇਸ ਕਰਕੇ ਹਰੇਕ ਦੀ ਮਤਲਬ ਵੀ ਡਿਪੈਂਡ ਕਰਦਾ ਵਾ, ਕਿਸੇ ਦਾ ਦੋ ਕਿੱਲੋ ਵੀ ਘੱਟ ਜਾਂਦਾ, ਤਿੰਨ ਕਿੱਲੋ ਵੀ ਘੱਟ ਜਾਂਦਾ, ਡੇਢ ਕਿੱਲੋ ਵੀ ਘਟਦਾ ਵਾ ਕਿਸੇ ਦਾ, ਹੈ ਨਾ, ਵੱਖਰਾ ਵੱਖਰਾ ਹੁੰਦਾ ਵਾ। ਹੁਣ ਕਈ ਕਲਾਇੰਟ ਤਾਂ ਮੇਰੇ ਇਹੋ ਜਿਹੇ ਨੇ ਜਿਨ੍ਹਾਂ ਨੇ ਹਫ਼ਤੇ ਦੇ ਵਿੱਚ ਚਾਰ ਚਾਰ, ਤਿੰਨ ਤਿੰਨ ਕਿੱਲੋ ਵੀ weight ਘਟਾ ਲਿਆ, ਮਹੀਨੇ ਦੇ ਵਿੱਚ ਛੇ ਛੇ ਕਿੱਲੋ ਵੀ ਭਾਰ ਘਟਾਇਆ ਵਾ, ਜਿਹੜੇ ਮੇਰੇ ਕਲਾਇੰਟ ਨੇ, ਜਿਹੜੇ ਮੇਰੇ ਕੋਲ ਡਾਈਟ ਪਲਾਨ ਲੈਂਦੇ ਨੇ ਨਾ, ਚਾਹੇ ਉਹ ਇੰਡੀਆ ਤੋਂ ਹੋਣ, ਚਾਹੇ ਉਹ ਫੋਰਨ ਤੋਂ ਹੋਣ, ਚਾਹੇ ਹੈ ਨਾ, ਸੋ ਕਿਤੇ ਵੀ ਉਹ ਹੋਣ, ਜਦੋਂ ਡਾਈਟ ਪਲਾਨ ਨੂੰ ਫੋਲੋ ਕਰਦੇ ਨੇ, ਵਰਕਆਊਟ ਕਰਦੇ ਨੇ, ਅਤੇ ਫਿਰ ਉਹਨਾਂ ਨੂੰ ਜਿਹੜਾ ਭਾਰ ਆ ਉਹ ਘਟਦਾ ਹੈ ਨਾ ਉਹਨਾਂ ਦਾ। ਸੋ ਮੇਨ ਚੀਜ਼ ਡਾਈਟ ਹੁੰਦੀ ਹੈ। ਜਿੰਨੀ ਸਟ੍ਰਿਕਟਲੀ ਤੁਸੀਂ ਡਾਈਟ ਨੂੰ ਫੋਲੋ ਕਰੋਗੇ ਵਧੀਆ ਤਰੀਕੇ ਨਾਲ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਹਰਜੀਤ ਸਿੰਘ ਬਾਜਵਾ, ਹੈਲੋ ਬ੍ਰਦਰ ਹਰਜੀਤ ਸਿੰਘ। ਹਾਂਜੀ ਹਰਜੀਤ ਜੀ, ਠੀਕ ਹੈ ਜੀ। ਸੋ ਡਾਈਟ ਆ ਜਿਹੜੀ, ਤੁਸੀਂ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਵਾ। ਜੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ, ਫਿਰ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ। ਦੇਖੋ, ਜਿਹੜਾ ਸਾਡਾ ਭਾਰ ਘਟਦਾ ਵਾ ਨਾ, ਡਾਈਟ ਦੇ ਸਿਰ ਦੇ ਉੱਤੇ ਹੀ ਘਟਦਾ ਵਾ। ਬਹੁਤ ਸਾਰੇ ਮਤਲਬ ਵੀ ਮੈਨੂੰ ਫੋਨ ਆਉਂਦੇ ਨੇ, ਹੈ ਨਾ, ਉਹ ਕਹਿੰਦੇ ਕਿ ਵੀਰ ਜੀ, ਅਸੀਂ ਨਾ ਹਰਬਲ ਲਾਈਫ ਦਾ ਪ੍ਰੋਡਕਟ ਆ ਜਿਹੜਾ ਅਸੀਂ ਉਹ ਖਾਧਾ ਸੀ, ਪਰ ਸਾਡਾ ਪਹਿਲਾਂ ਭਾਰ ਘੱਟ ਗਿਆ, ਬਾਅਦ 'ਚ ਸਾਡਾ ਭਾਰ ਆ ਜਿਹੜਾ ਵੱਧ ਗਿਆ, ਹੈ ਨਾ। ਸੋ ਮੈਂ ਕਿਸੇ ਨੂੰ ਵੀ ਜਿਹੜਾ ਹਰਬਲ ਲਾਈਫ ਦਾ ਪ੍ਰੋਡਕਟ ਆ ਉਹਨੂੰ ਮੈਂ ਰਿਕਮੈਂਡ ਨਹੀਂ ਕਰਦਾ ਵੀ ਤੁਸੀਂ ਹਰਬਲ ਲਾਈਫ ਦਾ ਜਿਹੜਾ ਪ੍ਰੋਡਕਟ ਆ ਤੁਸੀਂ ਉਹ ਖਾਓ। ਕਿਉਂ? ਕਿਉਂਕਿ ਜਿਹੜਾ ਹਰਬਲ ਲਾਈਫ ਦਾ ਪ੍ਰੋਡਕਟ ਆ ਯਾਰ, ਇੱਕ ਹਿਸਾਬ ਦਾ ਇੱਕ ਤਾਂ ਉਹ ਮਹਿੰਗਾ ਬਹੁਤ ਆ, ਹੈ ਨਾ, ਅਤੇ ਬਾਕੀ ਮਹਿੰਗੇ ਦੇ ਨਾਲ ਨਾਲ ਯਾਰ ਉਹ ਜੇ ਤੁਸੀਂ ਉਹਨੂੰ ਛੱਡੋਗੇ ਉਹਦੇ ਨੁਕਸਾਨ ਵੀ ਆ ਨਾ, ਉਹਦਾ ਬੈਨੀਫਿਟ ਮਤਲਬ ਵੀ ਬਹੁਤ ਘੱਟ ਆ। ਕਿਉਂਕਿ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਦੋਂ ਹਰਬਲ ਲਾਈਫ ਦੇ ਪ੍ਰੋਡਕਟ ਆਏ ਸੀਗੇ ਅਤੇ ਉਹ ਮੈਂ ਵੀ ਖਾਧੇ ਸੀ ਸਟਾਰਟਿੰਗ ਦੇ ਵਿੱਚ, ਮੈਂ ਐਕਸਪੈਰੀਮੈਂਟ ਕਰਕੇ ਦੇਖਿਆ ਸੀਗਾ, ਅਤੇ ਪਰ ਉਹਨਾਂ ਦਾ ਮੈਨੂੰ ਬੈਨੀਫਿਟ ਤਾਂ ਕੋਈ ਨਹੀਂ ਹੋਇਆ, ਪਰ ਮੈਨੂੰ ਨੁਕਸਾਨ ਬਹੁਤ ਹੋਇਆ ਉਹਦਾ। ਅਤੇ ਸੋ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਮਤਲਬ ਵੀ ਆਪਣੇ ਜਿਹੜੇ ਹਰਬਲ ਲਾਈਫ ਦੇ ਪ੍ਰੋਡਕਟ ਆ ਤੁਸੀਂ ਮਤਲਬ ਵੀ ਉਹ ਕਰ ਦਿਉ, ਲਵੋ, ਹੈ ਨਾ। ਸੋ ਮੈਂ ਕਿਸੇ ਨੂੰ ਰਿਕਮੈਂਡ ਨਹੀਂ ਕਰਦਾ ਹੈਗਾ। ਅਤੇ ਬਾਕੀ ਜਿਹੜੀ ਭਾਰ ਘਟਾਉਣ ਦੀ ਮੇਨ ਚੀਜ਼ ਆ ਉਹ ਡਾਈਟ ਆ, ਹੈ ਨਾ। ਸੋ ਤੁਸੀਂ ਘਰ ਦੀ ਡਾਈਟ ਨਾਲ ਹੀ, ਤੁਸੀਂ ਘਰ ਦੇ ਚਾਵਲ, ਸਬਜ਼ੀਆਂ, ਸਲਾਦ ਵਗੈਰਾ ਖਾ ਕੇ, ਡਰਾਈ ਫਰੂਟ ਖਾ ਕੇ ਹੀ ਤੁਸੀਂ ਆਪਣਾ ਜਿਹੜਾ weight ਆ ਉਹ ਤੁਸੀਂ ਘਟਾ ਸਕਦੇ ਹੋ। ਅਤੇ ਉਹ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਚੀਜ਼ ਆ ਜਿਹੜੀ ਉਹ ਐਡ ਕਰਨੀ ਪਏਗੀ, ਤੁਹਾਨੂੰ ਕੋਈ ਚੀਜ਼ ਲੈਣ ਦੀ ਲੋੜ ਆ, ਹੈ ਨਾ। ਸੋ ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਹੁੰਦਾ ਵੀ ਜਿਹੜੇ ਤੁਸੀਂ ਪ੍ਰੋਟੀਨ ਆ, ਪ੍ਰੋਟੀਨ ਨੂੰ ਵਧਾ ਕੇ ਰੱਖੋ। ਜਿੱਦਾਂ ਤੁਸੀਂ ਜ਼ਿਆਦਾ ਪ੍ਰੋਟੀਨ ਵਧਾ ਕੇ ਰੱਖੋਗੇ, ਤੁਹਾਡਾ ਮਸਲ ਸੇਫ ਰਹੇਗਾ, ਤੁਹਾਡਾ ਜਿਹੜਾ weight ਆ ਉਹ ਆਪਣੇ ਆਪ ਹੀ ਤੁਹਾਡਾ ਘੱਟਦਾ ਰਹੇਗਾ ਨਾ। ਸੋ ਇਸ ਕਰਕੇ ਆਪਣਾ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਪ੍ਰੋਟੀਨ ਨੂੰ ਵਧਾ ਕੇ ਰੱਖਣਾ ਨਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਸਵਾਲ ਹੁੰਦੇ ਹੁੰਦੇ ਸੀ, ਕਹਿੰਦੇ ਵੀਰ ਜੀ ਪ੍ਰੋਟੀਨ ਕਿਹੜੇ ਕਿਹੜੇ ਫੂਡ ਦੇ ਵਿੱਚ ਹੁੰਦਾ, ਵੈਜ ਅਤੇ ਨੋਨ ਦੇ ਵਿੱਚ। ਅਤੇ ਉਹਦੇ 'ਤੇ ਮੈਂ ਨਾ ਇੱਕ ਪ੍ਰੋਪਰਲੀ ਇੱਕ ਵੀਡੀਓ ਬਣਾਤੀ ਆ ਜਿਨ੍ਹਾਂ ਦੇ ਵਿੱਚ ਜ਼ਿਆਦਾ ਪ੍ਰੋਟੀਨ ਹੁੰਦਾ ਵਾ, ਹੈ ਨਾ। ਮੈਂ ਦਸ ਫੂਡ ਇਹੋ ਜਿਹੇ ਬਣਾਏ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਪ੍ਰੋਟੀਨ ਹੁੰਦਾ ਵਾ। ਉਹ ਵੀਡੀਓ ਜਿਹੜੀ ਮੇਰੀ ਕੱਲ੍ਹ ਆ ਜੂਗੀ, ਹੈ ਨਾ, ਜਿੱਦਾਂ ਦੇ ਵਿੱਚ ਪ੍ਰੋਟੀਨ ਹੁੰਦਾ ਨੋਨ ਵੈਜ ਅਤੇ ਵੈਜ ਦੋਵਾਂ ਦੇ ਉੱਤੇ ਮੈਂ ਵੀਡੀਓ ਬਣਾਤੀ ਆ। ਤੁਸੀਂ ਉਹ ਮੇਰੀ ਵੀਡੀਓ ਦੇਖ ਲਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਪ੍ਰੋਟੀਨ ਕਿਹੜੀ ਕਿਹੜੀ ਚੀਜ਼ਾਂ ਦੇ ਵਿੱਚ ਜ਼ਿਆਦਾ ਹੁੰਦਾ, ਵੀ ਅਸੀਂ ਉਹ ਚੀਜ਼ਾਂ ਨੂੰ ਖਾਈਏ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਪ੍ਰੋਟੀਨ ਇਹ ਚੀਜ਼ਾਂ ਦੇ ਵਿੱਚ ਜ਼ਿਆਦਾ ਹੁੰਦਾ ਵਾ, ਅਫਕੋਰਸਲੀ ਫਿਰ ਤੁਸੀਂ ਉਹ ਚੀਜ਼ਾਂ ਨੂੰ ਤੁਸੀਂ ਜ਼ਿਆਦਾ ਰੈਫਰੈਂਸ ਆ ਜਿਹੜਾ ਤੁਸੀਂ ਉਹ ਦੇਵੋਗੇ। ਬਾਬਾ ਰੋਮੀ, ਹੈ ਨਾ, ਹੈਲੋ। ਹਾਂਜੀ ਬਾਬਾ ਜੀ। ਮਿੱਕੀ ਸ਼ਰਮਾ, मैं तो ਹਰਬਲ ਲਾਈਫ का प्रोटीन लेती हूँ।
ਦੇਖੋ ਮਿੱਕੀ ਸ਼ਰਮਾ ਜੀ, ਆਪ ਪ੍ਰੋਟੀਨ ਹਰਬਲ ਲਾਈਫ ਦਾ ਤੁਸੀਂ ਪ੍ਰੋਟੀਨ ਜਿਹੜਾ ਤੁਸੀਂ ਲੈ ਸਕਦੇ ਹੋ, ਮੈਂ ਉਹ ਨਹੀਂ ਕਹਿੰਦਾ ਤੁਸੀਂ ਨਾ ਲਓ, ਉਹ ਤੁਹਾਡਾ ਆਪਣਾ ਤੁਹਾਡਾ ਉਹ ਆ, ਬਟ ਉਹਦਾ ਉਹ ਦੇਖੋ ਕੋਈ ਬੈਨੀਫਿਟ ਨਹੀਂ ਹੈਗਾ। ਜਿਹੜਾ ਹਰਬਲ ਲਾਈਫ ਦੇ ਪ੍ਰੋਡਕਟ ਆ, ਇੱਕ ਤਾਂ ਉਹ ਮਹਿੰਗੇ ਬਹੁਤ ਜ਼ਿਆਦਾ ਵਾ ਜੀ, ਠੀਕ ਹੈ ਜੀ। ਇਹ ਉਦੋਂ ਤੱਕ ਤੁਹਾਨੂੰ ਰਿਜ਼ਲਟ ਦੇਣਗੇ ਜਦੋਂ ਤੱਕ ਤੁਸੀਂ ਹਰਬਲ ਲਾਈਫ ਨੂੰ ਤੁਸੀਂ ਯੂਜ਼ ਕਰਦੇ ਰਹੋਗੇ, ਠੀਕ ਹੈ ਜੀ। ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਖਰਚਾ ਜਿਹੜਾ ਮੈਨੂੰ ਲੱਗਦਾ ਨੋਰਮਲੀ ਆ ਜਾਂਦਾ ਵਾ ਹਰਬਲ ਲਾਈਫ ਦੇ ਉੱਤੇ, ਅਤੇ ਜਦੋਂ ਤੁਸੀਂ ਛੱਡੋਗੇ ਤਾਂ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਇਹਦਾ ਬੈਨੀਫਿਟ ਸੀ ਜਾਂ ਨੁਕਸਾਨ ਸੀ, ਕਿਉਂਕਿ ਬਹੁਤ ਲੋਕ ਮੈਨੂੰ ਇਹ ਹਰਬਲ ਲਾਈਫ ਦੇ ਬਾਰੇ ਪੁੱਛਦੇ ਨੇ, ਹੈ ਨਾ, ਅਤੇ ਤਕਰੀਬਨ ਪਹਿਲਾਂ ਉਹਨਾਂ ਦਾ ਭਾਰ ਘਟਿਆ ਅਤੇ ਬਾਅਦ 'ਚ ਉਹਨਾਂ ਦਾ ਭਾਰ ਵਧਿਆ ਹੀ ਹੋਇਆ ਵਾ ਜ਼ਿਆਦਾ, ਹੈ ਨਾ। ਸੋ ਮੈਂ ਕਿਸੇ ਨੂੰ ਰਿਕਮੈਂਡ ਨਹੀਂ ਕਰਦਾ ਹੈਗਾ ਵੀ ਤੁਸੀਂ ਇਹ ਪ੍ਰੋਟੀਨ ਤੁਸੀਂ ਲਓ ਜਾਂ ਕੁਛ ਲਓ, ਹੈ ਨਾ। ਬਾਕੀ ਹੋਰ ਬਹੁਤ ਚੀਜ਼ਾਂ ਨੇ ਪ੍ਰੋਟੀਨ ਦੀਆਂ, ਲੈਣ ਦੇ ਸੋਰਸ ਬਹੁਤ ਨੇ, ਤੁਸੀਂ ਉੱਥੋਂ ਤੁਸੀਂ ਲੈ ਸਕਦੇ ਹੋ। ਇਕਬਾਲ ਗੁੱਜਰ ਜੀ, ਹਾਂਜੀ ਹਾਂਜੀ ਇਕਬਾਲ ਜੀ। ਜੋਤ ਗੇਮਿੰਗ ਵੀਡੀਓ, ਵੀਰੇ ਮੇਰਾ weight ਇੱਕ ਜਗ੍ਹਾ ਰੁਕ ਗਿਆ, ਕੀ ਕਰਾਂ? ਜੋਤ ਜੀ, ਤੁਸੀਂ ਆਪਣੀ ਜਿਹੜੀ ਡਾਈਟ ਆ ਤੁਸੀਂ ਉਹਨੂੰ ਪਲੀਜ਼ ਥੋੜ੍ਹਾ ਤੁਸੀਂ ਚੇਂਜ ਕਰਕੇ ਦੇਖੋ। ਜੇ ਤੁਹਾਡਾ weight ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਸਟਕ ਹੋ ਗਿਆ, ਥੋੜ੍ਹਾ ਜਿਹਾ ਵਰਕਆਊਟ ਆ, ਥੋੜ੍ਹਾ ਜਿਹਾ ਵਰਕਆਊਟ ਵਧਾ ਦਿਓ ਅਤੇ ਤੁਸੀਂ ਆਪਣੀ ਜਿਹੜੀ ਆ ਡਾਈਟ ਆ ਉਹਨੂੰ ਥੋੜ੍ਹਾ ਜਿਹਾ ਚੇਂਜ ਕਰ ਦਿਓ, ਜਾਂ ਫਿਰ ਤੁਸੀਂ ਇਹ ਫਾਸਟਿੰਗ ਆ ਜਿਹੜੀ ਤੁਸੀਂ ਫਾਸਟਿੰਗ ਸ਼ੁਰੂ ਕਰ ਲਓ, ਅਠਾਰਾਂ ਛੇ ਵਾਲੀ ਤੁਸੀਂ ਫਾਸਟਿੰਗ ਆ ਜਿਹੜੀ ਉਹ ਕਰ ਸਕਦੇ ਹੋ। ਅਠਾਰਾਂ ਛੇ ਵਾਲੀ ਫਾਸਟਿੰਗ ਤੁਸੀਂ ਕਰ ਲਓ, ਤੁਹਾਡਾ ਰੁਕਿਆ ਹੋਇਆ ਭਾਰ ਆ ਜਿਹੜਾ ਦੇਖਿਓ ਆਪਣੇ ਆਪ ਹੀ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਜਦੋਂ ਤੁਹਾਡਾ ਭਾਰ ਜਿਹੜਾ ਘਟਣਾ ਸ਼ੁਰੂ ਹੋ ਗਿਆ, ਫਿਰ ਤੁਸੀਂ ਡ ਉਸੇ ਡਾਈਟ ਦੇ ਉੱਤੇ ਤੁਸੀਂ ਆ ਸਕਦੇ ਹੋ, ਠੀਕ ਆ ਜੀ। ਫਿਰ ਤੁਹਾਡਾ ਭਾਰ ਜਿਹੜਾ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਉਹ ਸਮੱਸਿਆ ਜਿਹੜੀ ਆ ਪ੍ਰੋਬਲਮ ਤੁਹਾਡੀ ਉਹ ਦੂਰ ਹੋ ਜਾਏਗੀ ਜੀ, ਠੀਕ ਹੈ ਜੀ। ਸੋ ਸਰਬਜੀਤ ਕੌਰ ਜੀ ਕਹਿੰਦੇ ਹਾਏ, ਹਾਂਜੀ ਸਰਬਜੀਤ ਜੀ। ਸੋ ਅਗਰ ਤੁਹਾਡੇ ਕਿਸੇ ਦਾ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਮੈਨੂੰ ਹੁਣ ਪੁੱਛ ਸਕਦੇ ਹੋ, ਹੈ ਨਾ। ਭਈਆ ਪੇਟ ਮੋਟਾ ਹੈ ਹੋ ਗਿਆ ਇਹ। ਇਕਬਾਲ ਗੁੱਜਰ ਜੀ, ਦੇਖੋ ਜੇ ਤੁਹਾਡਾ ਢਿੱਡ ਮੋਟਾ ਹੋ ਗਿਆ ਨਾ, ਤਾਂ ਮੈਂ ਉਹਦੇ 'ਤੇ ਐਕਸਰਸਾਈਜ਼ਾਂ ਦੀ ਵੀਡੀਓ ਜਿਹੜੀ ਮੈਂ ਪਾਈ ਹੋਈ ਹੈ ਜੀ, ਹੈ ਨਾ ਜੀ, ਅਤੇ ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾ ਕੇ ਪਾਈ ਹੋਈ ਹੈ ਜੀ, ਪੇਟ ਦੀਆਂ ਐਕਸਰਸਾਈਜ਼ ਕਰੋ ਅਤੇ ਬਾਕੀ ਡਾਈਟ ਆ, ਡਾਈਟ ਨੂੰ ਪਲੀਜ਼ ਫੋਲੋ ਕਰੋ। ਮੈਂ ਡਾਈਟ ਆ ਜਿਹੜੀ ਉਹ ਤੁਸੀਂ ਫੋਲੋ ਕਰੋਗੇ, ਐਕਸਰਸਾਈਜ਼ ਕਰੋਗੇ, ਪੇਟ ਦੀਆਂ ਐਕਸਰਸਾਈਜ਼ ਕਰੋਗੇ ਅਤੇ ਉਹ ਤੁਹਾਡਾ ਪੇਟ ਆ ਜਿਹੜਾ ਘੱਟ ਜਾਏਗਾ ਨਾ। ਜੇ ਆਪਾਂ ਕਹਿ ਦਈਏ ਵੀ ਸਾਡਾ ਇਕੱਲਾ ਜਿਹੜਾ ਢਿੱਡ ਘੱਟ ਜੇ, ਹੈ ਨਾ, ਉਹ ਨਹੀਂ ਹੋ ਸਕਦਾ, ਪੋਸੀਬਲ ਨਹੀਂ ਹੈਗਾ। ਉਹ ਢਿੱਡ ਘਟੇਗਾ ਜ਼ਰੂਰ, ਜਿਹਦੇ 'ਤੇ ਫੈਟ ਜ਼ਿਆਦਾ ਹੁੰਦੀ ਹੈ, ਘਟੇਗਾ ਜ਼ਰੂਰ ਢਿੱਡ, ਬਟ ਉਹ ਹੌਲੀ ਹੌਲੀ ਘਟੇਗਾ, ਕਿਉਂਕਿ ਜੋ ਵੀ ਅਸੀਂ ਖਾਣਾ ਦਿਨ ਦੇ ਵਿੱਚ ਜਾਂ ਪੀਣਾ ਉਹ ਸਾਡੇ ਢਿੱਡ ਦੇ ਵਿੱਚ ਮਤਲਬ ਵੀ ਜਾਣਾ ਵਾ ਨਾ, ਸੋ ਉਹਨੂੰ ਪਚਣ ਦੇ ਵਿੱਚ ਹੈ ਨਾ ਉਹ ਪ੍ਰੋਸੈਸ ਥੋੜ੍ਹਾ ਜਿਹਾ ਸਲੋ ਹੁੰਦਾ ਵਾ। ਸੋ ਇਸ ਕਰਕੇ ਢਿੱਡ ਦੇ ਵਿੱਚ ਜਿਹੜੀ ਫੈਟ ਹੁੰਦੀ ਆ ਉਹ ਬਰਨ ਹੋਏਗੀ ਜ਼ਰੂਰ, ਬਟ ਉਹ ਥੋੜ੍ਹੀ ਜਿਹੀ ਲੇਟ ਬਰਨ ਹੋਏਗੀ। ਉਹ ਵੀ ਤਾਂ ਹੋਏਗੀ ਜੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ ਅਤੇ ਤੁਸੀਂ ਐਕਸਰਸਾਈਜ਼ ਕਰੋਗੇ ਪੇਟ ਦੀਆਂ, ਠੀਕ ਹੈ ਜੀ। ਜਗਸੀਰ ਜੀ, ਸਰ ਮੇਰਾ ਪੇਟ ਨਹੀਂ ਘਟ ਰਿਹਾ। ਉਹੀ ਜਗਸੀਰ ਸਰ, ਮੈਂ ਉਹੀ ਕਹਿੰਦਾ ਪਿਆ ਵਾਂ ਬ੍ਰਦਰ ਤੁਹਾਨੂੰ, ਹੁਣ ਪੇਟ ਦੀ ਮੈਂ ਤੇ ਦੱਸਦਾ ਪਿਆ ਵਾਂ ਵੀ ਤੁਹਾਡਾ ਪੇਟ ਤਾਂ ਘਟੇਗਾ ਜੇ ਤੁਸੀਂ ਉਹ ਮਤਲਬ ਵਰਕਆਊਟ ਕਰੋਗੇ। ਵਰਕਆਊਟ ਕਰੋ, ਡਾਈਟ ਨੂੰ ਫੋਲੋ ਕਰੋ, ਮਿੱਠਾ ਬਿਲਕੁਲ ਛੱਡ ਦਿਓ। ਜਿਨ੍ਹਾਂ ਦਾ ਢਿੱਡ ਜ਼ਿਆਦਾ ਵਧਿਆ ਹੋਇਆ ਜਾਂ ਫਿਰ ਕੋਈ ਬਿਮਾਰੀ ਲੱਗੀ ਹੋਈ ਆ, ਹੈ ਨਾ, ਜਾਂ ਫਿਰ ਲੀਵਰ ਫੈਟੀ ਆ, ਉਹਨਾਂ ਮਿੱਠਾ ਬਿਲਕੁਲ ਬੰਦ ਕਰਕੇ ਦੇਖ ਲਓ, ਠੀਕ ਹੈ ਜੀ। ਚਾਹ ਬੰਦ ਕਰ ਦਿਓ, ਗਰੀਨ ਟੀ ਪੀਣੀ ਸ਼ੁਰੂ ਕਰ ਦਿਓ, ਬਲੈਕ ਕੌਫੀ ਪੀਣੀ ਸ਼ੁਰੂ ਕਰ ਦਿਓ। ਤੁਹਾਡਾ ਢਿੱਡ ਆ ਜਿਹੜਾ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਣਾ, ਤੁਹਾਡੇ ਬੇਲੀ ਫੈਟ ਘਟਣੀ ਸ਼ੁਰੂ ਹੋ ਜਾਣੀ, ਤੁਹਾਡੇ ਲਵ ਹੈਂਡਲ ਘਟਣੇ ਸ਼ੁਰੂ ਹੋ ਜਾਣਗੇ, ਤੁਹਾਡੇ ਢਿੱਡ ਦੇ ਉੱਤੇ ਜਿੰਨੀ ਵੀ ਫਾਲਤੂ ਦੀ ਚਰਬੀ ਆ ਉਹ ਆਪਣੇ ਆਪ ਘਟਣੀ ਸ਼ੁਰੂ ਹੋ ਜਾਏਗੀ। ਪਲੀਜ਼ ਡਾਈਟ ਨੂੰ ਫੋਲੋ ਕਰੋ, ਮਿੱਠਾ ਬਿਲਕੁਲ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬੰਦ ਕਰ ਦਿਓ, ਤੁਸੀਂ ਵੈਜੀਟੇਬਲ ਦੇ ਉੱਤੇ ਆ ਜਾਓ। ਅਤੇ ਬਾਕੀ ਜਿਹੜੇ ਮੈਂ ਐਕਸਰਸਾਈਜ਼ਾਂ ਦੱਸੀਆਂ ਹੋਈਆਂ ਨੇ, ਪਲੀਜ਼ ਉਹ ਐਕਸਰਸਾਈਜ਼ਾਂ ਨੂੰ ਡੇਲੀ ਤੁਸੀਂ ਕਰੋ ਹੀ ਕਰੋ, ਫਿਰ ਤੁਹਾਡਾ ਢਿੱਡ ਦੇਖੋ ਇੱਕੋ ਦਮ ਸਲਿਮ ਹੋ ਜਾਏਗਾ, ਸਲਿਮ ਟ੍ਰਿਮ ਹੋ ਜਾਏਗਾ ਜੀ। ਗੁੱਡ ਹੋ ਗਈ ਆ ਜੀ, thanks thanks Gujjar ji, thank you ਜੀ। ਸੋ ਹੋਰ ਤੁਹਾਡੇ ਵਿੱਚੋਂ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਮੈਨੂੰ ਹੁਣ ਪੁੱਛ ਸਕਦੇ ਆ, ਹੈ ਨਾ। ਸੋ ਨਹੀਂ ਤਾਂ ਆਪਾਂ ਥੋੜ੍ਹੀ ਦੇਰ ਨੂੰ ਆਪਾਂ ਲਾਈਵ ਜਿਹੜਾ ਆਪਾਂ ਹੁਣ ਬੰਦ ਕਰ ਦਾਂਗੇ। ਤਾਂ ਆਪਾਂ ਨੂੰ ਤੇਰਾਂ ਮਿੰਟ ਹੋ ਚੁੱਕੇ ਆ ਅਤੇ ਆਪਾਂ ਦਸ ਕੁ ਮਿੰਟ ਵਾਸਤੇ ਗਿਆ ਸੀਗਾ ਅਤੇ ਮੇਰੀ ਡਾਈਟ ਦਾ ਜਿਹੜਾ ਮੀਲ ਦਾ ਟਾਈਮ ਉਹ ਵੀ ਹੋ ਗਿਆ ਨਾ। ਜਗਸੀਰ ਸਰ, ਮੈਂ ਡਿਊਟੀ ਕਰਦਾ, ਮੈਨੂੰ ਕੁਛ ਕੁ ਟਿਪਸ ਦੱਸ ਦਿਓ ਅਤੇ ਮੈਂ ਪੂਰੇ ਵੈਜ ਵੈਜੀਟੇਰੀਅਨ ਹਾਂ, ਮੈਂ ਕੁਛ ਨਹੀਂ ਖਾਂਦਾ, ਓਨਲੀ ਵੈਜ ਖਾਂਦਾ। ਦੇਖੋ ਜਗਸੀਰ ਬ੍ਰਦਰ, ਤੁਸੀਂ ਪਤਾ ਕੀ ਕਰਨਾ, ਦੇਖੋ ਜੇ ਤੁਸੀਂ ਵੈਜੀਟੇਰੀਅਨ ਹੋ ਨਾ, ਤੁਸੀਂ ਆਪਣੇ ਡਾਈਟ ਦੇ ਵਿੱਚ ਪ੍ਰੋਟੀਨ ਆ ਜਿਹੜਾ ਤੁਸੀਂ ਉਹ ਜ਼ਿਆਦਾ ਐਡ ਕਰਨਾ ਵਾ, ਠੀਕ ਹੈ ਜੀ। ਪ੍ਰੋਟੀਨ ਲਈ ਫੂਡ ਆ ਜਿਹੜਾ ਤੁਸੀਂ ਉਹ ਜ਼ਿਆਦਾ ਖਾਣੇ ਆ। ਮਿੱਠਾ ਜਗਸੀਰ ਜੀ ਬਿਲਕੁਲ ਬੰਦ ਕਰ ਦਿਓ, ਕੋਈ ਤਲੀ ਚੀਜ਼ ਨਹੀਂ ਖਾਣੀ, ਮਿੱਠਾ ਬਿਲਕੁਲ ਨਹੀਂ ਪੀਣਾ ਹੈਗਾ, ਨਾ ਨਿੰਬੂ ਪਾਣੀ ਪੀਣਾ, ਸੋਰੀ, ਨਾ ਨਿੰਬੂ ਪਾਣੀ ਦੇ ਵਿੱਚ ਤੁਸੀਂ ਮਿੱਠਾ ਪਾ ਕੇ ਪੀਣਾ ਹੈਗਾ, ਨਾ ਤੁਸੀਂ ਕੋਲਡ ਡਰਿੰਕ ਪੀਣੀ ਹੈਗੀ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਪੀਣੀ ਹੈਗੀ ਜਿਹਦੇ ਵਿੱਚ ਸ਼ੂਗਰ ਹੋਵੇ, ਠੀਕ ਹੈ ਜੀ। ਸ਼ੂਗਰ ਨੂੰ ਬਿਲਕੁਲ ਅਵਾਇਡ ਕਰੋ, ਤਲੀ ਚੀਜ਼ਾਂ ਨੂੰ ਅਵਾਇਡ ਕਰੋ, ਠੀਕ ਹੈ ਜੀ। ਬਾਕੀ ਪ੍ਰੋਟੀਨ ਆ ਜਿਹੜਾ ਜ਼ਿਆਦਾ ਉਹਨੂੰ ਵਧਾ ਕੇ ਰੱਖੋ, ਸਲਾਦ ਵਗੈਰਾ ਜਿਹੜਾ ਤੁਸੀਂ ਉਹਨੂੰ ਜ਼ਿਆਦਾ ਤੁਸੀਂ ਮਤਲਬ ਖਾਓ, ਹੈ ਨਾ। ਅਤੇ ਪੰਦਰਾਂ ਵੀਹ ਮਿੰਟ ਐਕਸਰਸਾਈਜ਼ਾਂ ਨੇ ਡੇਲੀਆਂ, ਜਿਹੜੀਆਂ ਢਿੱਡ ਦੀਆਂ ਐਕਸਰਸਾਈਜ਼ਾਂ ਨੇ, ਉਹ ਮੈਂ ਵੀਡੀਓ ਪਾਈ ਹੋਈ ਆ, ਤੁਸੀਂ ਉਹ ਮੇਰੀ ਵੀਡੀਓ ਨੂੰ ਫੋਲੋ ਕਰਕੇ ਉੱਦਾਂ ਹੀ ਤੁਸੀਂ ਪੰਦਰਾਂ ਵੀਹ ਮਿੰਟ ਤੁਸੀਂ ਐਕਸਰਸਾਈਜ਼ ਡੇਲੀ ਸਵੇਰੇ ਖਾਲੀ ਪੇਟ ਕਰੋ। ਜੇ ਤੁਸੀਂ ਖਾਲੀ ਪੇਟ ਉਹ ਐਕਸਰਸਾਈਜ਼ਾਂ ਕਰੋਗੇ, ਫਿਰ ਤੁਹਾਨੂੰ ਦੇਖਿਓ ਰਿਜ਼ਲਟ ਹੈ ਜਿਹੜਾ ਉਹ ਤੁਹਾਨੂੰ ਜ਼ਿਆਦਾ ਮਿਲੇਗਾ, ਤੁਹਾਡੇ ਫੇਟ ਆ ਜਿਹੜੀ ਸਰੀਰ ਢਿੱਡ ਦੀ ਉਹ ਬਰਨ ਹੋ ਜਾਏਗੀ। ਜੇ ਤੁਸੀਂ ਢਿੱਡ ਦੀ ਚਰਬੀ ਤੁਸੀਂ ਮਤਲਬ ਪਿਘਲਾਉਣਾ ਚਾਹੁੰਦੇ ਹੋ, ਢਿੱਡ ਦੀ ਫੇਟ ਘਟਾਉਣਾ ਚਾਹੁੰਦੇ ਹੋ, ਉਹ ਤਾਂ ਮੇਨ ਸਭ ਤੋਂ ਵਧੀਆ ਚੀਜ਼ ਆ, ਉਹਨੂੰ ਸਵੇਰੇ ਸਵੇਰੇ ਤੁਸੀਂ ਉਹਦਾ ਵਰਕਆਊਟ ਜਿਹੜਾ ਤੁਸੀਂ ਖਾਲੀ ਪੇਟ ਜਿਹੜਾ ਕਰਨਾ ਵਾ। ਜੇ ਤੁਸੀਂ ਖਾਲੀ ਪੇਟ ਵਰਕਆਊਟ ਕਰੋਗੇ, ਢਿੱਡ ਦੀਆਂ ਐਕਸਰਸਾਈਜ਼ ਕਰੋਗੇ, ਫਿਰ ਤੁਹਾਡੀ ਜਿਹੜੀ ਫੇਟ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਏਗੀ ਜੀ, ਠੀਕ ਹੈ ਜੀ। ਕਿਉਂਕਿ ਸਵੇਰੇ ਜਦੋਂ ਅਸੀਂ ਖਾਲੀ ਪੇਟ ਕਰਦੇ ਹਾਂ ਵਰਕਆਊਟ, ਢਿੱਡ ਦੀਆਂ ਐਕਸਰਸਾਈਜ਼ ਲਾਉਂਦੇ ਹਾਂ, ਉਹਦਾ ਰਿਜ਼ਲਟ ਆ ਜਿਹੜਾ ਸਾਨੂੰ ਜ਼ਿਆਦਾ ਮਿਲਦਾ ਜੀ। ਸੋ ਹੋਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੋਵੇ ਡਾਈਟ ਨੂੰ ਲੈ ਕੇ ਜਾਂ FITNESS ਨੂੰ ਲੈ ਕੇ, ਵਰਕਆਊਟ ਨੂੰ ਲੈ ਕੇ ਜਾਂ ਕੋਈ ਵੀ, ਹੈ ਨਾ, ਜਾਂ ਫਿਰ ਤੁਸੀਂ ਕਹਿੰਦੇ ਹੋ ਜਗਸੀਰ, ਚੱਲ okay sir, thank you brother, thank you Jagsir ji. ਸੋ ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਕੋਈ ਮਤਲਬ ਵੀ ਟੋਪਿਕ ਹੈ ਸੁਜੈਸਟ ਕਰ ਸਕਦੇ ਹੋ ਵੀ ਵੀਰ ਜੀ ਇਸ ਟੋਪਿਕ ਦੇ ਉੱਤੇ FITNESS ਦੇ ਰਿਗਾਰਡਿੰਗ ਵੀਡੀਓ ਜਿਹੜੀ ਤੁਸੀਂ ਉਹ ਲੈ ਕੇ ਆਓ।
ਤੇ ਆਪਾਂ ਉਹਦੇ 'ਤੇ ਕੋਸ਼ਿਸ਼ ਕਰਾਂਗੇ ਜਲਦੀ ਆਪਾਂ ਲੈ ਕੇ ਆਵਾਂਗੇ। ਤੇ ਜਿਹੜਾ ਆਪਾਂ ਲਾਈਵ ਆਪਾਂ ਸੱਤ ਦਿਨ ਦੀ ਆਪਣੀ ਕਲਾਸ ਚੱਲਦੀ ਪਈ ਆ, ਉਹਦੀ ਵੀਡੀਓ ਮੈਂ ਕਲਾਇੰਟ ਨੂੰ ਆਪਣੇ ਨੂੰ ਦੇਣੀਆਂ ਸ਼ੁਰੂ ਕਰਤੀਆਂ ਤੇ ਉਹ Workout ਮੇਰੇ ਨਾਲ ਕਰਦੇ ਪਏ ਨੇ ਲਾਈਵ ਦੇ ਵਿੱਚ। ਤੇ ਹੈ ਨਾ ਹੁਣ ਦੋ ਕੁ ਦਿਨ ਰਹਿ ਗਏ ਆ ਤੇ ਮੰਗਲਵਾਰ ਨੂੰ ਉਹਨਾਂ ਦੀ ਇਹਨਾਂ ਬੁੱਧਵਾਰ ਨੂੰ ਉਹਨਾਂ ਦੀ ਜ਼ੂਮ ਦੇ ਉੱਤੇ ਮੀਟਿੰਗ ਆ ਜਿਹੜੀ ਸਾਡੀ ਉਹ ਹੋਏਗੀ। ਤੇ ਕਾਫੀ ਹੱਦ ਤੱਕ ਮੈਂ ਦੇਖਿਆ ਉਹਨਾਂ ਦੇ ਵਿੱਚ ਕਾਫੀ ਬਦਲਾਅ ਆ ਜਿਹੜਾ ਸੱਤ ਦਿਨ ਦੇ ਵਿੱਚ ਉਹਨਾਂ ਦਾ ਆ ਗਿਆ, ਹੈ ਨਾ, ਕਿਉਂਕਿ ਉਹ ਡਾਈਟ ਪਲਾਨ ਨੂੰ ਵੀ ਫੋਲੋ ਕਰਦੇ ਪਏ ਆ ਤੇ Workout ਵੀ ਕਰਦੇ ਪਏ ਆ, ਤੇ ਬਾਕੀ ਉਹਨਾਂ ਨੂੰ ਫਰਕ ਆ ਜਿਹੜਾ ਉਹ ਕਾਫੀ ਜਿਹੜਾ ਉਹ ਹੁੰਦਾ ਪਿਆ ਵਾ ਨਾ। ਮਸਲ ਗੇਨ ਦਾ Workout ਦੱਸਿਆ ਕਰੋ ਬ੍ਰਦਰ। ਓਕੇ ਜਗਸੀਰ ਜੀ, ਮਸਲ ਗੇਨ ਦਾ Workout ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਉਹਦੇ 'ਤੇ ਮੈਂ ਟੋਟਲੀ ਮੈਂ ਵੀਡੀਓ ਮੈਂ ਸੋਚਦਾ ਪਿਆ ਸੀ ਇਹੀ ਚੀਜ਼ ਵੀ ਮੈਂ ਮਸਲ ਗੇਨਿੰਗ ਦੇ ਉੱਤੇ ਮੈਂ Workout ਜੋ ਮੈਂ ਆਪ ਕਰਦਾ ਵਾਂ ਨਾ, ਕਿਉਂਕਿ ਮੈਂ ਵੀ ਖੁਦ ਨੂੰ ਮਸਲ ਗੇਨ ਕਰਦਾ ਪਿਆ ਵਾਂ, ਉਹਦੇ 'ਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ। ਸੋ ਮੈਂ ਕੋਸ਼ਿਸ਼ ਕਰਾਂਗਾ ਹੁਣ ਵੀ ਉਹਦੇ 'ਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ, ਜਿੰਮ ਦੇ ਵਿੱਚ ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗਾ ਤੇ ਉਹ ਤੁਹਾਨੂੰ ਮੈਂ ਦੱਸਿਆ ਕਰਾਂਗਾ ਜੀ। ਵੀਰੇ ਮੈਂ ਮਿੱਠਾ ਬੰਦ ਕਰ ਦਿੰਦੀ ਹਾਂ ਤਾਂ ਸਾਗਰ ਸ਼ੂਗਰ ਬਹੁਤ ਘੱਟ ਜਾਂਦੀ ਆ, ਫਿਰ ਉੱਠਿਆ ਹੀ ਨਹੀਂ ਜਾਂਦਾ ਵੀਰੇ, ਕੀ ਕਰਾਂ? ਦੇਖੋ, ਤੁਸੀਂ ਜੇ ਸ਼ੂਗਰ ਬਿਲਕੁਲ ਬੰਦ ਕਰ ਦਿੰਦੇ ਹੋ, ਤੁਸੀਂ ਸ਼ੂਗਰ ਉਹ ਨਹੀਂ ਨਾ ਖਾਣੀ ਹੈਗੀ, ਖੰਡ ਖੁੰਡ ਨਹੀਂ ਨਾ ਖਾਣੀ, ਖੰਡ ਗੁੜ ਨਹੀਂ ਖਾਣਾ। ਤੁਸੀਂ ਨੈਚੁਰਲ ਫਰੂਟ ਆ ਜਿਹੜੇ ਜਿਨ੍ਹਾਂ ਦੇ ਵਿੱਚ ਸ਼ੂਗਰ ਹੁੰਦੀ ਹੈ ਨੈਚੁਰਲ, ਜਿਵੇਂ ਸੇਬ ਹੋ ਗਿਆ, ਠੀਕ ਹੈ ਜੀ, ਤੇ ਪਪਾਇਆ ਹੋ ਗਿਆ, ਅੰਬ ਹੋ ਗਿਆ, ਤੁਸੀਂ ਇਹਨੂੰ ਖਾ ਸਕਦੇ ਹੋ। ਇਹਨਾਂ ਵਿੱਚ ਨੈਚੁਰਲ ਸ਼ੂਗਰ ਆ। ਆਪਾਂ ਸ਼ੂਗਰ ਹੀ ਆਪਾਂ ਖਾਣੀ ਆ, ਆਪਾਂ ਜ਼ਰੂਰੀ ਥੋੜ੍ਹੀ ਜਿਹੜੀ ਤੁਸੀਂ ਖੰਡ ਖਾਂਦੇ ਹੋ, ਗੁੜ ਖਾਂਦੇ ਹੋ, ਹੈ ਨਾ, ਜਾਂ ਕੁਛ ਖਾਂਦੇ ਹੋ। ਖੰਡ ਤਾਂ ਜਮੀ ਬਿਮਾਰੀਆਂ ਦਾ ਘਰ ਵਾ, ਉਹ ਤੁਹਾਨੂੰ ਨੁਕਸਾਨ ਕਰਕੇ ਜਾਏਗੀ ਜਾਏਗੀ ਤੁਹਾਨੂੰ ਬੈਨੀਫਿਟ ਨਹੀਂ ਦੇ ਕੇ ਜਾਂਦੀ। ਸੋ ਇਸ ਕਰਕੇ ਤੁਸੀਂ ਨੈਚੁਰਲ ਫਰੂਟ ਆ ਜਿਹੜੇ ਤੁਸੀਂ ਉਹ ਖਾ ਸਕਦੇ ਹੋ। ਸ਼ੂਗਰ ਬਿਲਕੁਲ ਬੰਦ ਕਰ ਦਿਓ, ਨੈਚੁਰਲ ਫਰੂਟ ਵਾਲੀ ਸ਼ੂਗਰ ਤੁਸੀਂ ਖਾ ਸਕਦੇ ਹੋ, ਉਹਦਾ ਨੁਕਸਾਨ ਕੋਈ ਨਹੀਂ, ਉਹਦਾ ਬੈਨੀਫਿਟ ਆ। ਗੰਨੇ ਦਾ ਰਸ ਪੀ ਸਕਦੇ ਹੋ, ਉਹ ਵੀ ਮਿੱਠਾ ਹੁੰਦਾ ਵਾ, ਹੈ ਨਾ। ਸੋ ਇਸ ਕਰਕੇ ਨੈਚੁਰਲ ਫਰੂਟ ਤੁਸੀਂ ਖਾਣੇ ਸ਼ੁਰੂ ਕਰੋ, ਤੁਹਾਨੂੰ ਫਿਰ ਇਹ ਜਿਹੜੀ ਪ੍ਰੋਬਲਮ ਆ ਤੁਹਾਨੂੰ ਇਹ ਨਹੀਂ ਆਏਗੀ ਜੀ। ਸੋ ਠੀਕ ਹੈ ਜੀ, ਆਪਾਂ ਲਾਈਵ ਜਿਹੜਾ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਅਠਾਰਾਂ ਮਿੰਟ ਹੋ ਚੱਲੇ ਆ ਤੇ ਚਾਲੀ ਪੰਤਾਲੀ ਸਕਿੰਟ ਰਹਿ ਗਿਆ। ਅਗਰ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਇਸ ਲਾਈਵ ਜਦੋਂ ਆਪਣਾ ਖਤਮ ਹੋ ਜਾਏਗਾ, ਤੁਸੀਂ ਉਸ ਤੋਂ ਬਾਅਦ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛ ਲਿਓ ਤੇ ਮੈਂ ਕੋਸ਼ਿਸ਼ ਕਰਾਂਗਾ ਜਦੋਂ ਵੀ ਮੈਂ ਕਮੈਂਟ ਤੁਹਾਡਾ ਦੇਖਾਂਗਾ, ਰਿਪਲਾਈ ਆ ਜਿਹੜਾ ਮੈਂ ਜ਼ਰੂਰ ਕਰਾਂਗਾ। ਸੋ ਹੁਣ ਆਪਾਂ ਅਗਲੇ ਸੰਡੇ ਨੂੰ ਠੀਕ ਆਪਾਂ ਅੱਠ ਵਜੇ ਲਾਈਵ ਆਵਾਂਗੇ ਤੇ ਅਗਲੇ ਸੰਡੇ ਨੂੰ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਫ੍ਰੀ ਹੋਇਆ ਤਾਂ ਪਲੀਜ਼ ਲਾਈਵ ਦੇ ਵਿੱਚ ਜ਼ਰੂਰ ਜੁੜਿਓ ਜੀ। ਸੋ ਆਪਾਂ ਹੁਣ ਲਾਈਵ ਬੰਦ ਕਰਦੇ ਹਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਆਪਣੇ ਛੋਟੇ ਵੀਰ ਨੂੰ, ਮੇਰੀ ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਵੀ ਮਿਲਦਾ ਪਿਆ ਵਾ ਜੀ, ਹੈ ਨਾ। ਸੋ ਤੁਸੀਂ ਜਦੋਂ ਮੈਨੂੰ ਮੋਟੀਵੇਟ ਕਰਦੇ ਹੋ ਤਾਂ ਮੇਰਾ ਦਿਲ ਕਰਦਾ ਵੀ ਮੈਂ ਹੋਰ ਵੀਡੀਓ ਜਿਹੜੀ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਅਗਲੇ ਸੰਡੇ ਨੂੰ ਤੇ ਕੱਲ੍ਹ ਨੂੰ ਜਿਹੜੀ ਵੀਡੀਓ ਆਏਗੀ ਉਹ ਪ੍ਰੋਟੀਨ ਦੇ ਉੱਤੇ ਆਏਗੀ, ਤਾਂ ਉਹ ਵੀਡੀਓ ਮਿਸ ਨਾ ਕਰਿਓ, ਉਹ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੇਗਾ ਵੀ।
ਸਾਨੂੰ ਪ੍ਰੋਟੀਨ ਆ ਜਿਹੜਾ ਕਿਹੜੇ ਕਿਹੜੇ ਸੋਰਸ ਤੋਂ ਉਹ ਮਿਲਦਾ ਵਾ, ਹਨਾ। ਬਾਬਾ ਰੋਮੀ, ਹਾਂਜੀ ਬਾਬਾ ਜੀ, ਤੁਹਾਡਾ ਕੋਈ ਸਵਾਲ ਹੈਗਾ ਰੋਮੀ ਸਾਹਿਬ ਤਾਂ ਤੁਸੀਂ ਪੁੱਛ ਸਕਦੇ ਹੋ ਪਲੀਜ਼, ਹਨਾ। ਹਰਜੀਤ ਧਾਲੀਵਾਲ, ਹਾਂਜੀ ਹਰਜੀਤ ਜੀ। ਸੋ ਅਗਰ ਪਲੀਜ਼ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਛੇਤੀ ਪੁੱਛ ਸਕਦੇ ਹੋ, ਫਿਰ ਆਪਾਂ ਲਾਈਵ ਜਿਹੜਾ ਆਪਾਂ ਬੰਦ ਕਰਾਂਗੇ। ਆਪਾਂ ਬਸ ਹੁਣ ਵੀਹ ਮਿੰਟ ਤੱਕ ਆਪਾਂ ਲਾਈਵ ਜਿਹੜਾ ਆਪਾਂ ਉਹ ਕਰਾਂਗੇ, ਠੀਕ ਹੈ ਜੀ, ਕਿਉਂਕਿ ਮੇਰੀ ਡਾਈਟ ਦਾ ਟਾਈਮ ਹੋ ਹੋਈ ਜਾਂਦਾ, ਮੈਂ ਖਾਣਾ ਵਾ, ਸੋ ਮੈਂ ਲੇਟ ਹੋਈ ਜਾਂਦਾ ਵਾਂ। ਮੈਂ ਸਾਢੇ ਕੁ ਨੌ ਵਜੇ ਮੈਂ ਖਾ ਲੈਂਦਾ ਹੁੰਦਾ ਵਾਂ ਮੀਲ ਆਪਣੀ। ਸੋ ਇਸ ਕਰਕੇ ਪਲੀਜ਼ ਕੋਈ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਹੈ ਨਾ। ਸੋ ਠੀਕ ਹੈ ਜੀ, ਫਿਰ ਹੁਣ ਆਪਾਂ ਅਗਲੇ ਸੰਡੇ ਨੂੰ ਆਪਾਂ ਮਿਲਾਂਗੇ ਲਾਈਵ ਦੇ ਵਿੱਚ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ ਵੀ ਤੁਸੀਂ ਆਪਣਾ ਪ੍ਰੋਟੀਨ ਵਾਲੀ ਜਿਹੜੀ ਵੀਡੀਓ ਆ ਉਹ ਕੱਲ੍ਹ ਨੂੰ ਆਊਗੀ, ਪਲੀਜ਼ ਤੁਸੀਂ ਉਹ ਵੀਡੀਓ ਨੂੰ ਤੁਸੀਂ ਦੇਖਿਓ। ਹਾਂ, ਵੈਜ 'ਚ ਪ੍ਰੋਟੀਨ ਵਾਲੀਆਂ ਆਈਟਮ ਦੱਸ ਦਿਓ ਸਰ। ਜਗਸੀਰ ਬ੍ਰਦਰ, ਕੱਲ੍ਹ ਨੂੰ ਮੈਂ ਵੀਡੀਓ ਪਾਈ ਆ, ਕੱਲ੍ਹ ਨੂੰ ਵੀਡੀਓ ਜਿਹੜੀ ਉਹ ਆਏਗੀ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਪ੍ਰੋਟੀਨ ਜ਼ਿਆਦਾ ਹੁੰਦਾ, ਵੈਜ ਅਤੇ ਨੋਨ ਦੇ ਵਿੱਚ, ਨੋਨ ਵੈਜ ਦੇ ਵਿੱਚ ਹੈ ਨਾ ਪ੍ਰੋਟੀਨ ਜ਼ਿਆਦਾ ਹੁੰਦਾ ਵਾ। ਉਹ ਵੀਡੀਓ ਮੇਰੀ ਕੱਲ੍ਹ ਨੂੰ ਠੀਕ ਸਾਢੇ ਸੱਤ ਵਜੇ ਰਾਈਟ ਆ ਜਾਏਗੀ, ਤਾਂ ਪਲੀਜ਼ ਤੁਸੀਂ ਉਹ ਵੀਡੀਓ ਨੂੰ ਤੁਸੀਂ ਦੇਖਣਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਨੋਨ ਵੈਜ ਦੇ ਵਿੱਚ ਕਿਹਦੇ ਵਿੱਚ ਪ੍ਰੋਟੀਨ ਹੁੰਦਾ, ਕਿਹੜੇ ਫੂਡ ਹੁੰਦੇ, ਕਿਹੜੇ ਫੂਡ ਵੈਜੀਟੇਰੀਅਨ ਨੇ ਜਿਨ੍ਹਾਂ ਦੇ ਵਿੱਚ ਪ੍ਰੋਟੀਨ ਜ਼ਿਆਦਾ ਹੁੰਦਾ, ਵੀ ਤੁਸੀਂ ਉਹ ਖਾ ਸਕਦੇ ਹੋ, ਤੁਹਾਨੂੰ ਰਿਜ਼ਲਟ ਜਿਹੜਾ ਉਹ ਮਿਲੂਗਾ, ਹੈ ਨਾ। ਸੋ ਤੁਹਾਡਾ ਉਹ ਕਲੀਅਰ ਹੋ ਜਾਏਗਾ, ਪਲੀਜ਼ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ ਜੀ। ਸੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੁਣ ਕੱਲ੍ਹ ਨੂੰ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਕੱਲ੍ਹ ਦੀ ਵੀਡੀਓ ਦੇਖਣਾ ਨਾ ਭੁੱਲਣਾ ਜੀ।